ਜਦੋਂ ਕੋਈ ਬੰਦਾ ਹੱਦ ਤੋਂ ਵੱਧ ਮੰਗਦਾ ਹੈ, ਕਿਸਮਤ ਉਸ ਨੂੰ ਇੱਕ ਵਾਰ ਸਿੱਧਾ ਸਬਕ ਸਿਖਾਉਂਦੀ ਹੈ। ਇੱਕ ਵਾਰ ਦੀ ਗੱਲ ਹੈ, ਰੇਗਿਸਤਾਨ ਵਿੱਚ ਇੱਕ ਸਾਦਾ ਜਿਹਾ ਬੰਦਾ ਰਹਿੰਦਾ ਸੀ। ਨਾਮ ਸੀ ਰਹੀਮ ਖਾਨ। ਉਸਦੇ ਕੋਲ ਇੱਕ ਵੱਡਾ ਤੇ ਸੁੰਦਰ ਊਠ ਸੀ। ਉਹ ਊਠ ਉਸਦਾ ਸਭ ਤੋਂ ਵੱਡਾ ਸਾਥੀ ਸੀ, ਰੇਗਿਸਤਾਨੀ ਰਾਤਾਂ ਵਿੱਚ ਸਾਥੀ ਵੀ ਤੇ ਸਾਧਨ ਵੀ। ਇੱਕ ਰਾਤ ਦਾ ਸਮਾਂ ਸੀ, ਰੇਗਿਸਤਾਨ ਵਿੱਚ ਠੰਢ ਬਹੁਤ ਸੀ। ਰਹੀਮ ਆਪਣੇ ਟੈਂਟ ਵਿੱਚ ਸੌਣ ਚਲਾ ਗਿਆ, ਪਰ ਉਸਦਾ ਊਠ ਬਾਹਰ ਹੀ ਬੰਨ੍ਹਿਆ ਹੋਇਆ ਸੀ। ਥੋੜ੍ਹੀ ਦੇਰ ਬਾਅਦ ਊਠ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮਾਲਕ, ਬਾਹਰ ਬਹੁਤ ਠੰਢ ਹੈ, ਕੀ ਮੈਂ ਸਿਰਫ਼ ਆਪਣੀ ਨੱਕ ਟੈਂਟ ਵਿੱਚ ਰੱਖ ਸਕਦਾ ਹਾਂ?" ਰਹੀਮ ਨੇ ਸੋਚਿਆ, ਚਲੋ ਥੋੜ੍ਹਾ ਜਿਹਾ ਸਿਰ ਅੰਦਰ ਰੱਖ ਲਵੇ, ਕੀ ਹੋਇਆ? ਉਸਨੇ ਕਿਹਾ, "ਹਾਂ ਊਠ, ਰੱਖ ਲੈ ਨੱਕ ਟੈਂਟ ਵਿੱਚ।" ਉਸਨੇ ਨੱਕ ਅੰਦਰ ਕਰ ਲਈ। ਠੰਢ ਕੁਝ ਘਟ ਗਈ, ਪਰ ਥੋੜ੍ਹੀ ਦੇਰ ਬਾਅਦ ਉਹ ਫਿਰ ਕਹਿਣ ਲੱਗਾ, "ਮਾਲਕ, ਮੇਰੀ ਗਰਦਨ ਵੀ ਠੰਢੀ ਹੈ, ਥੋੜ੍ਹੀ ਅੰਦਰ ਕਰ ਲਵਾਂ?" ਰਹੀਮ ਨੇ ਫਿਰ ਕਿਹਾ, "ਠੀਕ ਹੈ, ਪਰ ਸਿਰਫ਼ ਗਰਦਨ ਤੱਕ।" ਪਰ ਊਠ ਦਾ ਮਨ ਹੁਣ ਲਾਲਚੀ ਹੋ ਗਿਆ ਸੀ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਉਹ ਕਹਿੰਦਾ ਗਿਆ, "ਮੇਰੇ ਮੋਢੇ ਅੰਦਰ ਹੋ ਜਾਣ, ਮੇਰਾ ਅੱਧਾ ਧੜ ਅੰਦਰ ਹੋ ਜਾਵੇ, ਮਾਲਕ, ਬਹੁਤ ਠੰਢ ਹੈ।" ਅਤੇ ਰਹੀਮ ਹਰ ਵਾਰ ਹਾਂ ਕਰਦਾ ਗਿਆ। ਆਖਿਰ ਵਿੱਚ ਊਠ ਪੂਰਾ ਟੈਂਟ ਵਿੱਚ ਆ ਗਿਆ। ਤੇ ਕੀ ਹੋਇਆ? ਟੈਂਟ ਛੋਟਾ ਸੀ, ਊਠ ਦੀ ਵੱਡੀ ਦੇਹ ਅੰਦਰ ਆਉਂਦੀ ਤਾਂ ਰਹੀਮ ਨੂੰ ਬਾਹਰ ਜਾਣਾ ਪਿਆ। ਹੁਣ ਊਠ ਟੈਂਟ ਵਿੱਚ ਸੀ ਤੇ ਮਾਲਕ ਬਾਹਰ, ਰੇਗਿਸਤਾਨ ਦੀ ਠੰਢ ਹਵਾ ਵਿੱਚ ਕੰਬ ਰਿਹਾ ਸੀ। ਰਹੀਮ ਨੂੰ ਹੁਣ ਅਸਲ ਵਿੱਚ ਸਬਕ ਮਿਲਿਆ। ਜਿਸ ਨੂੰ ਉਹ ਪਿਆਰ ਕਰਦਾ ਸੀ, ਉਸਦੀ ਲਾਲਚ ਨੇ ਉਸ ਨੂੰ ਟੈਂਟ ਤੋਂ ਬਾਹਰ ਕਰ ਦਿੱਤਾ। ਸਵੇਰੇ ਸੂਰਜ ਚੜ੍ਹਿਆ, ਰਹੀਮ ਨੇ ਟੈਂਟ ਵੱਲ ਵੇਖਿਆ ਤੇ ਹੱਸ ਪਿਆ, ਪਰ ਉਸਦੇ ਚਿਹਰੇ 'ਤੇ ਗਹਿਰਾ ਸਬਕ ਲਿਖਿਆ ਸੀ। ਮੋਰਲ ਸਿੱਖਿਆ: ਜਦੋਂ ਕੋਈ ਵਸਤੂ ਜਾਂ ਬੰਦਾ ਹੱਦ ਤੋਂ ਵੱਧ ਮੰਗਦਾ ਹੈ, ਉਸਦੀ ਮੰਗ ਕਦੇ ਮੁੱਕਦੀ ਨਹੀਂ, ਪਰ ਤੁਹਾਡੀ ਜਗ੍ਹਾ ਜ਼ਰੂਰ ਮੁੱਕ ਜਾਂਦੀ ਹੈ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।